ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਇਹ ਮੁਹਿੰਮ ਛੇੜੀ ਹੋਈ ਹੈ ਕਿ ਨਸ਼ਿਆਂ ਦੇ ਖਿਲਾਫ ਹੁਣ ਯੁੱਧ ਲੜਨਾ ਹੈ। ਤੇ ਜਦੋਂ ਕੋਈ ਰਾਜਾ ਯੁੱਧ ਲੜਦਾ ਹੈ, ਜਦੋਂ ਯੁੱਧ ਲੜਿਆ ਜਾਂਦਾ ਹੈ, ਰਾਜੇ ਦੇ ਨਾਲ ਨਾਲ ਉਹਦੇ ਸੈਨਾਪਤੀ, ਸਿਪਾਹੀ ਵੀ ਸਾਰੇ ਯੁੱਧ ਦੇ ਸ਼ਾਮਲ ਹੁੰਦੇ ਆ। ਤਾਂ ਪੰਜਾਬ ਸਰਕਾਰ ਦੀ ਇਹ ਜਿਹੜੀ ਮੁਹਿੰਮ ਚਲਾਈ ਗਈ ਹੈ ਭਗਵੰਤ ਸਿੰਘ ਮਾਨ ਵੱਲੋਂ, ਮੁੱਖ ਮੰਤਰੀ ਵੱਲੋਂ, ਉਹਦੇ ਨਾਲ ਨਾਲ ਜਿਹੜੇ ਜਿੰਨੇ ਵੀ ਸਿਪਾਹੀ ਨੇ ਉਹਨਾਂ ਦੇ, ਜਿੰਨੇ ਵੀ ਉਹਦੇ ਚੇਅਰਮੈਨ ਜਾਂ ਜਿੰਨੇ ਵੀ ਹੋਰ ਵਰਕਰ ਆਗੂ ਨੇ, ਸਾਰਿਆਂ ਨੇ ਯੁੱਧ ਛੇੜਿਆ। ਇਸ ਵਕਤ ਅਸੀਂ ਬਠਿੰਡਾ ਦੇ ਇੰਪਰੂਵਮੈਂਟ ਟਰਸਟ ਦੇ ਵਿੱਚ ਖੜ੍ਹੇ ਹਾਂ ਤੇ ਉੱਥੇ ਜਿਹੜੇ ਜਤਿੰਦਰ ਸਿੰਘ ਭੱਲਾ ਜੀ ਹੈ, ਚੇਅਰਮੈਨ ਇੰਪਰੂਵਮੈਂਟ ਟਰਸਟ, ਉਹਨਾਂ ਨੇ ਇੱਕ ਪੋਸਟਰ ਲਗਾਇਆ ਆਪਣੇ ਦਫ਼ਤਰ ਦੇ ਵਿੱਚ, ਇਸ ਦਫ਼ਤਰ ਵਿੱਚੋਂ ਕਿਸੇ ਵੀ ਨਸ਼ਾ ਤਸਕਰ ਦੀ ਮਦਦ ਜਾਂ ਸਿਫਾਰਿਸ਼ ਕਰਵਾਉਣ ਦੀ ਉਮੀਦ ਨਾ ਕੀਤੀ ਜਾਵੇ, ਕਿਉਂਕਿ ਮੋਸਟਲੀ ਲੋਕ ਆਉਂਦੇ ਆ ਆਗੂਆਂ ਕੋਲੇ, ਚੇਅਰਮੈਨਾਂ ਕੋਲੇ ਕਿ ਸਾਡਾ ਬੰਦਾ ਫੜਿਆ ਗਿਆ, ਇਹਨੂੰ ਛੁਡਾ ਦਿਓ। ਪਰ ਇਹਨਾਂ ਨੇ ਲਿਖ ਕੇ ਲਗਾਤਾ ਸਾਫ਼ ਤੌਰ ਤੇ ਕਿ ਜੇ ਕੋਈ ਨਸ਼ੇ ਦੀ ਸਿਫਾਰਿਸ਼ ਲੈ ਕੇ ਇੱਥੇ ਆਉਂਦਾ ਤਾਂ ਮੇਰੇ ਤੋਂ ਕੋਈ ਉਮੀਦ ਨਾ ਕਰੇ। ਆਪਾਂ ਅੰਦਰ ਚੱਲਦੇ ਹਾਂ, ਭੱਲਾ ਸਾਹਿਬ ਨਾਲ ਗੱਲ ਕਰਦੇ ਹਾਂ। ਪੋਸਟਰ ਜਗ੍ਹਾ ਦੇ ਉੱਤੇ ਲਗਾ ਰੱਖਿਆ, ਦੋ ਬਾਹਰ ਲਗਾਏ ਹੋਏ ਆ, ਇੱਕ ਉਹਨਾਂ ਦਾ ਗੇਟ ਹੈ, ਦਫ਼ਤਰ ਉਹਨਾਂ ਦਾ ਬੋਰਡ ਲੱਗਿਆ ਹੈ, ਜਤਿੰਦਰ ਸਿੰਘ ਭੱਲਾ ਚੇਅਰਮੈਨ ਇੰਪਰੂਵਮੈਂਟ ਟਰਸਟ, ਤੇ ਇੱਥੇ ਲਿਖਿਆ ਹੈ, ਇਸ ਦਫ਼ਤਰ ਵਿੱਚ ਕਿਸੇ ਵੀ ਨਸ਼ਾ ਤਸਕਰ ਦੀ ਸਿਫਾਰਿਸ਼ ਲੈ ਕੇ ਕੋਈ ਨਾ ਆਵੇ, ਮੈਂ ਉਹਦੀ ਮਦਦ ਨਹੀਂ ਕਰਨੀ। ਆਪਾਂ ਅੰਦਰ ਚੱਲਦੇ ਹਾਂ, ਭੱਲਾ ਸਾਹਿਬ ਨਾਲ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਚੱਲ ਰਹੀ ਉਹਨਾਂ ਦੀ ਮੁਹਿੰਮ, ਕੀ ਤੁਸੀਂ ਪਿੰਡਾਂ 'ਚ ਜਾ ਕੇ ਵੀ ਲੋਕਾਂ ਨੂੰ ਸਮਝਾਉਂਦੇ ਹੋ? ਕਿਉਂਕਿ ਪਿੰਡਾਂ ਦੇ ਵਿੱਚ ਮੋਸਟਲੀ ਕੀ ਹੁੰਦਾ ਗਾ, ਮੂੰਹ ਮੱਥੇ ਨੂੰ ਅਗਲਾ ਤੁਰ ਜਾਂਦਾ ਵੀ ਚਲੋ ਸਾਡਾ ਪਿੰਡ ਦਾ ਬੰਦਾ ਹੈ ਤੇ ਇਹਦੀ ਮਦਦ ਕਰ ਦਈਏ, ਸਾਨੂੰ ਵੋਟਾਂ ਪਾਈਆਂ ਸੀਗੀਆਂ। ਪਰ ਇਹਨਾਂ ਨੇ ਸਾਫ਼ ਤੌਰ ਤੇ ਭੱਲਾ ਸਾਹਿਬ ਨੇ ਲਿਖ ਕੇ ਲਗਾਤਾ ਕਿ ਮੇਰੇ ਤੋਂ ਮਦਦ ਦੀ ਉਮੀਦ ਨਾ ਕੀਤੀ ਜਾਵੇ। ਅੰਦਰ ਚੱਲਦੇ ਹਾਂ, ਆਪਾਂ ਗੱਲਬਾਤ ਕਰਦੇ ਹਾਂ ਭੱਲਾ ਸਾਹਿਬ ਨਾਲ। ਭੱਲਾ ਸਾਹਿਬ, ਤੁਸੀਂ ਦਫ਼ਤਰ ਦੇ ਬਾਹਰ ਲਿਖ ਕੇ ਲਾਇਆ ਹੋਇਆ ਵੀ ਪੋਸਟਰ ਵੀ ਨਸ਼ਿਆਂ ਦੇ ਵਾਲਾ ਕੋਈ ਸਿਫਾਰਿਸ਼ ਨਾ ਲੈ ਕੇ ਆਵੇ। ਬਹੁਤ ਵਧੀਆ ਤੁਸੀਂ ਉਪਰਾਲਾ ਕੀਤਾ ਇਹ, ਕੀ ਤੁਸੀਂ ਜਾਗਰੂਕ ਕਰ ਰਹੇ ਹੋ ਸਾਨੂੰ ਇਸ ਬਾਰੇ?
ਇਹ ਜੋ ਲਿਖ ਕੇ ਲਾਇਆ, ਇਹ ਸਾਡੀ ਪੰਜਾਬ ਪੱਖੀ ਸੋਚ ਦਾ ਇੱਕ ਹਿੱਸਾ ਹੈ। ਇਹ ਜੋ ਲਿਖ ਕੇ ਲਾਇਆ, ਇਹ ਸਾਡੀ ਜੋ ਸੋਚ ਆ ਉਹ ਪੰਜਾਬ ਦੀ ਜਵਾਨੀ, ਪੰਜਾਬ ਦਾ ਬਚਪਨ, ਉਸ ਨੂੰ ਬਚਾਉਣ ਵਾਲੀ ਸੋਚ ਦਾ ਹਿੱਸਾ ਹੈ। ਕਿਉਂਕਿ ਜੇ ਅਸੀਂ ਸਾਰੀਆਂ ਗੱਲਾਂ ਸਰਕਾਰਾਂ 'ਤੇ ਸੁੱਟ ਦਾਂਗੇ ਤਾਂ ਉਹ ਵੀ ਗੱਲ ਠੀਕ ਨਹੀਂ ਹੁੰਦੀ। ਜੇਕਰ ਅਸੀਂ ਸਾਡੇ ਸਮਾਜ ਨੂੰ ਸੋਹਣਾ ਬਣਾਉਣਾ ਹੈ, ਸਮਾਜ ਨੂੰ ਖੁਸ਼ਹਾਲ ਬਣਾਉਣਾ ਹੈ, ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਤਾਂ ਮੁੱਖ ਮੰਤਰੀ ਸਾਹਿਬ ਦੀਆਂ ਬਾਹਾਂ ਬਣ ਕੇ ਸਾਨੂੰ ਉਹਨਾਂ ਦੇ ਨਾਲ ਖੜ੍ਹਨਾ ਪੈਣਾ। ਅਤੇ ਮੁੱਖ ਮੰਤਰੀ ਸਾਹਿਬ ਨੇ ਸਖਤ ਫੈਸਲੇ ਲੈਣੇ ਸ਼ੁਰੂ ਕੀਤੇ ਨੇ। ਅਤੇ ਜੇਕਰ ਅਸੀਂ ਇਹ ਸੋਚੀਏ ਵੀ ਇਹ ਕੰਮ ਇਕੱਲੇ ਮੁੱਖ ਮੰਤਰੀ ਦਾ, ਤਾਂ ਫਿਰ ਹੋ ਸਕਦਾ ਕਿ ਉਹਨਾਂ ਦੇ ਹੌਸਲੇ ਨੂੰ ਥੋੜ੍ਹੀ ਜਿਹੀ ਠੇਸ ਪੁੱਜੇ। ਸੋ ਮੈਂ ਬੇਨਤੀ ਕਰਦਾ ਸਾਰੇ ਪੰਜਾਬ ਦੇ ਲੋਕਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ, ਸਾਰੇ ਆਗੂ ਸਾਹਿਬਾਨਾਂ ਨੂੰ, ਚਾਹੇ ਉਹ ਸਾਡੀ ਪਾਰਟੀ ਦੇ ਆ, ਚਾਹੇ ਉਹ ਹੋਰ ਦੂਸਰੀਆਂ ਪਾਰਟੀਆਂ ਦੇ ਆ, ਤੁਸੀਂ ਵੀ ਮੁੱਖ ਮੰਤਰੀ ਸਾਹਿਬ ਦੀ ਸੋਚ ਦਾ ਹਿੱਸਾ ਬਣੋ, ਤੁਸੀਂ ਵੀ ਆਮ ਆਦਮੀ ਪਾਰਟੀ ਸਰਕਾਰ ਦੀ ਸੋਚ ਦਾ ਹਿੱਸਾ ਬਣੋ। ਆਓ ਆਪਾਂ ਸਾਰੇ ਜਾਣੇ ਰਲ ਮਿਲ ਕੇ ਜੋ ਪੰਜਾਬ ਸਰਕਾਰ ਨੇ ਮੁਹਿੰਮ ਵਿੱਢੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦਾ ਸਾਥ ਦਈਏ, ਕਿਉਂਕਿ ਜਿਹੜੇ ਨਸ਼ੇ ਨੇ ਜਾਂ ਨਸ਼ਿਆਂ ਦੇ ਨਾਲ ਜਿਹੜੇ ਘਰ ਬਰਬਾਦ ਹੁੰਦੇ ਨੇ, ਉਹ ਕਿਸੇ ਇੱਕ ਪਾਰਟੀ ਦੇ ਘਰ ਬਰਬਾਦ ਨਹੀਂ ਹੁੰਦੇ, ਇੱਕ ਕਿਸੇ ਖਾਸ ਸਮਾਜ ਦੇ ਘਰ ਬਰਬਾਦ ਨਹੀਂ ਹੁੰਦੇ, ਉਹਦੇ ਵਿੱਚ ਸਰਬ ਸਮਾਜ ਦੇ ਲੋਕ ਆ ਜਾਂਦੇ ਆ, ਸਾਰਿਆਂ ਦੇ ਬੱਚੇ ਆ ਜਾਂਦੇ ਆ, ਸਾਰੀ ਸਾਡੀ ਜਵਾਨੀ ਆ ਜਾਂਦੀ ਹੈ। ਸੋ ਇਸ ਕਰਕੇ ਅਸੀਂ ਲਿਖ ਕੇ ਵੀ ਲਾਇਆ, ਇਕੱਲਾ ਲਿਖ ਕੇ ਨਹੀਂ ਲਾਇਆ, ਇਸ ਨੂੰ ਅਮਲੀ ਤੌਰ 'ਤੇ ਮੈਂ ਤਾਂ ਜਦੋਂ ਦੀ ਸਰਕਾਰ ਆਈ ਹੈ 3 ਸਾਲਾਂ ਤੋਂ, ਉਦੋਂ ਤੋਂ ਇਨ ਮਿਨ ਲਾਗੂ ਕਰ ਸਕਦਾ, ਬਾਂਹ ਖੜ੍ਹੀ ਕਰਕੇ ਕਹਿ ਸਕਦਾ ਵੀ ਕੋਈ ਵੀ ਨਸ਼ੇ ਵੇਚਣ ਵਾਲਾ ਵਿਅਕਤੀ ਸਾਡੇ ਦਫ਼ਤਰ ਦੇ ਵਿੱਚ ਆਇਆ ਹੋਵੇ ਅਤੇ ਕੋਈ ਪੁਲਿਸ ਵਾਲਾ ਇਹ ਗੱਲ ਕਹੀ ਹੋਵੇ ਜਤਿੰਦਰ ਸਿੰਘ ਭੱਲੇ ਨੇ ਕਿਸੇ ਨਸ਼ੇ ਵਾਲੇ ਦੇ ਹੱਕ ਦੇ ਵਿੱਚ ਫੋਨ ਕੀਤਾ, ਨਹੀਂ ਕੀਤਾ ਅਤੇ ਨਾ ਹੀ ਕਰਨਾ। ਅਤੇ ਮੈਂ ਜੋ ਲਿਖ ਕੇ ਲਾਇਆ ਉਹਦੇ ਪਿੱਛੇ ਮੇਰੀ ਅਪੀਲ ਆ ਸਾਰੇ ਆਗੂ ਸਾਹਿਬਾਨਾਂ ਨੂੰ ਕਿ ਜੇਕਰ ਅਸੀਂ ਨਸ਼ਾ ਤਸਕਰਾਂ ਦੇ ਵਾਸਤੇ ਦਰਵਾਜ਼ੇ ਬੰਦ ਕਰ ਲਾਂਗੇ ਤਾਂ ਇਸ ਮੁਹਿੰਮ ਨੂੰ ਸਹਿਜੇ ਸਫਲ ਬਣਾਇਆ ਜਾ ਸਕਦਾ। ਸੋ ਇਸੇ ਕਰਕੇ ਮੈਂ ਲਿਖ ਕੇ ਲਾਇਆ।
ਤਾਂ ਜਿਵੇਂ ਬਹੁਤ ਸਾਰੇ ਪਿੰਡ, ਜਿਵੇਂ ਮੈਂਬਰ ਜਾਂ ਪੰਚਾਇਤ ਵਾਲੇ ਮੂੰਹ ਮੱਥੇ ਨੂੰ ਤੁਰ ਪੈਂਦੇ ਵੀ ਚੱਲ ਪਿੰਡ ਦਾ ਬੰਦਾ, ਚੱਲ ਕਰਾ ਦਈਏ ਆਪਾਂ ਜਾ ਕੇ ਜ਼ਮਾਨਤ ਕਰਾ ਦਈਏ ਜਾਂ ਫਿਰ ਆਪਾਂ ਸਿਫਾਰਸ਼ ਪਾ ਦਈਏ ਭੱਲਾ ਸਾਹਿਬ ਕੋਲੇ। ਤੁਹਾਡਾ ਜ਼ਿਆਦਾ ਪਿੰਡਾਂ ਨਾਲ ਰਾਬਤਾ ਅਤੇ ਪਿੰਡਾਂ ਨਾਲ ਜਾ ਕੇ ਅਵੇਅਰ ਵੀ ਕਰ ਰਹੇ ਹੋ ਤੁਸੀਂ ਪਿੰਡਾਂ ਨੂੰ ਜਾ ਕੇ ਉੱਥੇ?
ਮੈਂ ਬੇਨਤੀ ਕਰਦਾ, ਤੁਹਾਡਾ ਸਵਾਲ ਬਹੁਤ ਸਹੀ ਹੈ। ਮੈਂ ਕੱਲ੍ਹ ਦੀ ਇਸ ਵਿਸ਼ੇ 'ਤੇ 10 ਵਾਰ ਗੱਲ ਕਰ ਚੁੱਕਿਆ। ਪਿੰਡਾਂ ਦਾ ਭਾਈਚਾਰਾ ਬਹੁਤ ਮਹਾਨ ਹੈ, ਪਿੰਡਾਂ ਦੇ ਲੋਕ ਇੱਕ ਦੂਜੇ ਦੇ ਨਾਲ ਖੜ੍ਹਦੇ ਆ, ਦੁੱਖ ਸੁੱਖ ਦੇ ਹਾਮੀ ਬਣਦੇ ਆ। ਪਰ ਚਿੱਟੇ ਦੇ ਮਾਮਲੇ ਦੇ ਵਿੱਚ ਵੀ ਜਿਹੜਾ ਇਸ ਵਾਰ ਪੰਜਾਬ ਦਾ ਜੋ ਭਾਈਚਾਰਾ ਪਿੰਡਾਂ ਦੇਖਣ ਨੂੰ ਮਿਲਿਆ, ਤਾਂ ਭਾਈਚਾਰੇ ਦੇ ਲੋਕਾਂ ਨੇ ਇਹ ਗੱਲ ਮਹਿਸੂਸ ਕੀਤੀ ਹੈ ਕਿ ਜਦੋਂ ਬੀੜ ਤਲਾਅ ਦੇ ਵਿੱਚ ਇੱਕ ਨਸ਼ਾ ਤਸਕਰ ਦਾ ਘਰ ਢਾਇਆ ਗਿਆ ਤਾਂ ਉਸ ਦੇ ਆਸੇ-ਪਾਸੇ ਦੇ ਜਿਹੜੇ ਲੋਕ ਸੀ, ਉਹਦੇ ਗੁਆਂਢੀ, ਉਹਨਾਂ ਨੇ ਤਾੜੀਆਂ ਵਜਾਈਆਂ। ਉਹਨਾਂ ਨੇ ਕਿਹਾ ਵੈਰੀ ਗੁੱਡ, ਭਗਵੰਤ ਮਾਨ ਜਿੰਦਾਬਾਦ। ਅਤੇ ਉਹਨਾਂ ਨੇ ਇਹ ਵੀ ਕਿਹਾ ਵੀ ਇਸ ਕੋਠੀ ਨੂੰ ਦੇਖ ਕੇ, ਇਸ ਕੋਠੀ ਵਾਲੇ ਦੀਆਂ ਜਿਹੜਾ ਰਹਿਣ ਸਹਿਣ ਦੇਖ ਕੇ, ਇਸ ਕੋਠੀ ਵਾਲੇ ਦੇ ਕੱਪੜੇ ਲੀੜੇ ਦੇਖ ਕੇ ਸਾਡੇ ਬੱਚਿਆਂ ਦੀ ਸੋਚ 'ਤੇ ਮਾੜਾ ਹਿੱਸਾ ਪੈਂਦਾ। ਸਾਡੇ ਬੱਚੇ ਵੀ ਸੋਚਦੇ ਸੀ ਵੀ ਜਿਵੇਂ ਇਹਨਾਂ ਨੇ ਕੋਠੀ ਪਾਈ ਚਿੱਟਾ ਵੇਚ ਕੇ, ਜਿਵੇਂ ਇਹ ਕਾਰਾਂ ਦੇ ਵਿੱਚ ਰਹਿੰਦੇ ਆ, ਜਿਵੇਂ ਮਹਿਲਾਂ ਦੇ ਵਿੱਚ ਪੈਂਦੇ ਆ, ਜਿਹੋ ਜਿਹੇ ਕੱਪੜੇ ਪਾਉਂਦੇ ਆ, ਵੀ ਕਿਉਂ ਨਾ ਅਸੀਂ ਵੀ ਚਿੱਟਾ ਵੇਚਣ ਵਾਲੇ ਪਾਸੇ ਲੱਗੀਏ। ਪਰ ਹੁਣ ਜਿਵੇਂ ਕਹਿੰਦੇ ਆ ਕਾਂ ਮਾਰ ਕੇ ਟੰਗਿਆ, ਹੁਣ ਇਕੱਲੇ ਬੀੜ ਬਹਿਮਣ ਦੇ ਵਿੱਚ ਗੱਲ ਨਹੀਂ ਗਈ, ਸਮੁੱਚੇ ਪੰਜਾਬ ਦੇ ਵਿੱਚ ਗੱਲ ਗਈ ਹੈ। ਇਕੱਲੇ ਪੰਜਾਬ ਦੇ ਵਿੱਚ ਗੱਲ ਨਹੀਂ ਗਈ, ਸਮੁੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੱਲ ਹੋਈ ਹੈ। ਔਰ ਹਰ ਪੰਜਾਬੀ ਜਿਹੜਾ ਪੰਜਾਬ ਨੂੰ ਪਿਆਰ ਕਰਦਾ, ਉਹਨੇ ਸਰਦਾਰ ਭਗਵੰਤ ਸਿੰਘ ਮਾਨ ਦੇ ਫੈਸਲੇ ਦੀ ਸ਼ਲਾਘਾ ਕੀਤੀ ਹੈ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਜਿਹੜਾ ਕੰਮ ਹੈ ਇਹ ਪਹਿਲਾਂ ਹੋਣਾ ਚਾਹੀਦਾ ਸੀ, ਪਰ ਉਸ ਦਾ ਜਵਾਬ ਇਹ ਦਿੱਤਾ ਜਾ ਸਕਦਾ ਕਿ ਸਮਝਾਉਣਾ, ਇੰਤਜ਼ਾਰ ਕਰਨਾ, ਸਮੇਂ ਦੀ ਨਜ਼ਾਕਤ ਨੂੰ ਦੇਖਣਾ, ਇਹ ਵੀ ਬੜਾ ਜ਼ਰੂਰੀ ਹੁੰਦਾ। ਪਹਿਲੇ ਦਿਨ ਹੀ ਆਪਾਂ ਚੱਕ ਕੇ ਡਾਂਗ ਚੱਕ ਲੈਂਦੇ ਤਾਂ ਇਹ ਵੀ ਚੰਗੀ ਗੱਲ ਨਹੀਂ ਸੀ। ਹੁਣ ਜਦੋਂ 3 ਸਾਲਾਂ ਦੇ ਵਿੱਚ ਅਪੀਲਾਂ ਅਤੇ ਦਲੀਲਾਂ ਦਾ ਦੌਰ ਖਤਮ ਹੋਇਆ ਅਤੇ ਹੁਣ ਭਾਈ ਫਿਰ ਡਾਂਗ ਚੱਕੀ ਹੈ, ਅਤੇ ਚੱਕੀ ਡਾਂਗ ਨੂੰ ਪੰਜਾਬ ਦੇ ਇਨਸਾਫ ਪਸੰਦ ਲੋਕਾਂ ਨੇ ਬਹੁਤ ਸ਼ਲਾਘਾ ਕੀਤੀ ਹੈ, ਉਸ ਦਾ ਸਾਥ ਦੇਣ ਦਾ ਮਨ ਬਣਾਇਆ।
ਪਹਿਲਾਂ ਤਾਂ ਬਹੁਤ ਸਾਰੇ, ਜਿਵੇਂ ਕਿ ਚਾਹੇ ਵਿਰੋਧੀ ਪਾਰਟੀਆਂ ਚਾਹੇ ਕੋਈ ਵੀ ਹੈ, ਸਾਰੇ ਪੰਜਾਬ ਦਾ ਹਿੱਸਾ, ਪੰਜਾਬ 'ਚ ਹੀ ਰਹਿੰਦੇ ਆ। ਪਰ ਕਈ ਲੋਕ ਨਾ ਇਸ ਚੀਜ਼ ਦਾ ਵਿਰੋਧ ਕਰਦੇ ਆ ਵੀ ਲੈ ਘਰ ਢਾਈ ਜਾਂਦੇ ਆ, ਇਹ ਤਾਂ ਹਿਊਮਨ ਰਾਈਟ ਦਾ ਕੁਛ ਵੀ ਅਲੱਗ ਅਲੱਗ ਗੱਲਾਂ ਕਰਦੇ ਆ। ਉਹਨਾਂ ਵਾਸਤੇ ਉਹਨਾਂ ਨੂੰ ਵੀ ਇਤਰਾਜ਼ ਨਹੀਂ ਹੋਣਾ ਚਾਹੀਦਾ ਮੇਰੇ ਖਿਆਲ ਦੇ ਵਿੱਚ ਇਸ ਚੀਜ਼ ਦਾ ਜੇ ਕਾਰਵਾਈ ਹੋਈ ਹੈ।
ਨਹੀਂ, ਇਹ ਤਾਂ ਬਹੁਤ ਬਹੁਤ ਵੱਡੀ ਗੱਲ ਸੁਣੋ ਵੀ ਜੇ ਤਾਂ ਇਹ ਕੋਈ ਕਾਰਵਾਈ ਕਿਸੇ ਪਾਰਟੀ ਬਾਜੀ ਨੂੰ ਦੇਖ ਕੇ ਹੁੰਦੀ ਵੀ ਇਹ ਫਲਾਨਾ ਪਾਰਟੀ ਦਾ, ਸਾਡਾ ਜੀ, ਇਹ ਬੇਗਾਨਾ, ਇਹ ਤਾਂ ਹੋ ਹੀ ਨਹੀਂ ਰਿਹਾ। ਬਕਾਇਦਾ ਜਿਹੜਾ ਸਾਡਾ ਪੁਲਿਸ ਪ੍ਰਸ਼ਾਸਨ ਹੈ, ਸਾਡਾ ਜਿਹੜਾ ਦੂਸਰੇ ਅਧਿਕਾਰੀ ਸਾਹਿਬਾਨ ਨੇ, ਉਹਨਾਂ ਪੂਰੀ ਪੁਣ ਛਾਣ ਕਰਕੇ ਜਦੋਂ ਸ਼ਨਾਖਤ ਹੋਈ ਆ, ਉਸ ਨੂੰ ਨੋਟਿਸ ਦਿੱਤਾ ਗਿਆ ਵੀ ਦੱਸ ਭਾਈ ਤੇਰੇ ਕੋਲ ਕੋਠੀ ਕਿੱਥੇ ਬਣੀ ਹੈ, ਦੱਸ ਤੇਰੇ ਕੋਈ ਕਾਗਜ਼ਾਤ ਨੇ, ਕੀ ਸਬੂਤ ਹੈ, ਕੋਈ ਲੋਕ ਗਵਾਹੀ ਲਿਆ ਇਸ ਗੱਲ ਦਾ ਵੀ ਮੈਂ ਇਹ ਕੰਮ ਨਹੀਂ ਕਰਦਾ। ਸਾਰੀ ਪੁਣ ਛਾਣ ਕਰਕੇ ਫਿਰ ਇਹ ਸਖਤ ਕਾਰਵਾਈ ਕੀਤੀ ਹੈ। ਕਿਉਂਕਿ ਫਿਰ ਦੂਜੀ ਗੱਲ ਇਹ ਹੈ ਵੀ ਹਿਊਮਨ ਰਾਈਟਸ ਵੀ ਤਾਂ ਹੈ ਨਾ ਵੀ ਜੇ ਹਿਊਮਨ ਰਹੂਗਾ, ਜੇ ਮਨੁੱਖ ਰਹੂਗਾ, ਰਾਈਟਸ ਵੀ ਤਾਂ ਹੀ ਰਹਿਣਗੇ ਨਾ। ਵੀ ਜਦੋਂ ਸਾਡੀ ਜਵਾਨੀ ਖਤਮ ਹੋ ਗਈ, ਸਾਡਾ ਸਮਾਜ ਹੀ ਖਤਮ ਹੋ ਗਿਆ, ਤੇ ਫਿਰ ਕਿੱਥੇ ਸਰਕਾਰਾਂ, ਕਿੱਥੇ ਲੋਕ, ਕਿੱਥੇ ਕਾਨੂੰਨ, ਕਿੱਥੇ ਸਮਾਜ? ਸੋ ਇਸ ਕਰਕੇ ਸਰਕਾਰ ਨੇ ਸਮਾਜ ਨੂੰ, ਪੰਜਾਬ ਨੂੰ ਬਚਾਉਣ ਵਾਸਤੇ ਇਹ ਸਖਤ ਕਦਮ ਚੁੱਕੇ ਆ। ਤੁਸੀਂ ਪੰਜਾਬ ਦਾ ਇਤਿਹਾਸ ਪੜ੍ਹ ਲਓ, ਹੋਰ ਸਾਰੇ ਸੂਬਿਆਂ ਦਾ ਇਤਿਹਾਸ ਪੜ੍ਹ ਲਓ, ਦੇਸ਼ ਦਾ ਇਤਿਹਾਸ ਪੜ੍ਹ ਲਓ, ਕਈ ਵਾਰ ਸਰਕਾਰਾਂ ਨੂੰ ਮਜਬੂਰ ਹੋ ਕੇ, ਕੋਈ ਸਰਕਾਰ ਨਹੀਂ ਚਾਹੁੰਦੀ ਹੁੰਦੀ ਵੀ ਮੈਂ ਡਾਂਗ ਚੱਕਾਂ, ਕੋਈ ਸਰਕਾਰ ਨਹੀਂ ਚਾਹੁੰਦੀ ਹੁੰਦੀ ਮੈਂ ਸਖਤ ਫੈਸਲੇ ਲਵਾਂ, ਕੋਈ ਸਰਕਾਰ ਨਹੀਂ ਚਾਹੁੰਦੀ ਹੋਊ ਵੀ ਮੇਰੇ ਨਾਲ ਲੋਕ ਰੁੱਸ ਜਾਣ। ਪਰ ਜਦੋਂ ਕਈ ਵਾਰ ਘੜਾ ਪਾਪ ਦਾ ਭਰ ਜੇ, ਫਿਰ ਉਦੋਂ ਫਿਰ ਭਾਈ ਸਖਤ ਫੈਸਲੇ ਵੀ ਲੈਣੇ ਪੈਂਦੇ ਆ, ਉਦੋਂ ਡਾਂਗ ਵੀ ਚਲਾਉਣੀ ਪੈਂਦੀ ਹੈ, ਉਦੋਂ ਸਭ ਕੁਛ ਹੀ ਕਰਨਾ ਪੈਂਦਾ। ਹੁਣ ਗੱਲ ਸਟੇਟ ਨੂੰ ਬਚਾਉਣ ਦੀ ਆ ਗਈ, ਗੱਲ ਪੰਜਾਬ ਨੂੰ ਬਚਾਉਣ ਦੀ ਆ ਗਈ, ਗੱਲ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਆ ਗਈ, ਇਸ ਕਰਕੇ ਸਖਤ ਫੈਸਲੇ ਲਏ ਆ।
ਕਈ ਵਾਰ ਜਿਵੇਂ ਤੁਸੀਂ ਲਿਖ ਕੇ ਲਾਇਆ ਭੱਲਾ ਸਾਹਿਬ ਵੀ ਮੇਰੇ ਕੋਲ ਸਿਫਾਰਸ਼ ਲੈ ਕੇ ਆਵੇ, ਬੰਦਾ ਜਦ ਸਿਫਾਰਸ਼ ਲੈ ਕੇ ਆਉਂਦਾ, ਉਹ ਐਂ ਸੋਚਦਾ ਵੀ ਇਹਦਾ ਫਾਇਦਾ ਕਰ ਰਿਹਾ ਮੈਂ, ਪਰ ਅਸਲ 'ਚ ਉਹਦਾ ਨੁਕਸਾਨ ਕਰ ਰਿਹਾ ਹੁੰਦਾ।
ਇਹ ਗੱਲ ਤੁਹਾਡੀ ਬਿਲਕੁਲ ਸਹਿਮਤ ਆ, ਗੱਲ ਸੋਚਣ ਦੀ ਹੈ। ਮਤਲਬ ਸਾਰਾ ਕੁਝ ਪੈਸਾ ਨਹੀਂ ਹੁੰਦਾ। ਤੁਸੀਂ ਅੱਜ ਤੋਂ 30-35 ਸਾਲ ਪਿੱਛੇ ਜਾ ਕੇ ਦੇਖੋ, ਜਿਹੜੇ ਪਿੰਡਾਂ ਦੇ ਬਹੁਤੇ ਲੋਕ ਸੀ, ਉਹ ਕੱਚੇ ਘਰਾਂ ਦੇ ਵਿੱਚ ਜਾਂ ਇੱਕ ਜਾਂ ਦੋ ਕਮਰਿਆਂ 'ਚ ਰਹਿੰਦੇ ਸੀ। ਛੋਟਾ ਜਿਹਾ ਬਰਾਂਡਾ ਹੁੰਦਾ ਸੀ, ਛੋਟਾ ਜਿਹਾ ਗੁਸਲਖਾਨਾ ਹੁੰਦਾ ਸੀ, ਗੁਸਲਖਾਨੇ ਦੇ ਮੂਹਰੇ ਚਾਦਰ ਪਾਈ ਹੁੰਦੀ ਸੀ, ਨਲਕੇ ਤੋਂ ਪਾਣੀ ਭਰ ਕੇ ਬੰਦਾ ਬਾਲਟੀ ਜਾ ਕੇ ਨਹਾਉਂਦਾ ਸੀ। ਨਹਾਉਣ ਵਾਸਤੇ ਵੀ ਕੱਪੜੇ ਧੋਣ ਵਾਲੀ ਸਾਬਣ ਹੁੰਦੀ ਸੀ ਤਾਂ ਨਹਾਉਂਦੇ ਰਹੇ, ਜਾਂ ਸਿਰ ਵਾਲੀ ਸਾਬਣ ਕੱਪੜੇ ਧੋਣ ਵਾਲੀ ਨਾਲ, ਠੀਕ ਹੈ। ਉਦੋਂ ਸ਼ਾਂਤੀ ਸੀਗੀ। ਹੁਣ ਲੋਕਾਂ ਦੇ ਵਿੱਚ ਪੈਸੇ ਦੀ ਦੌੜ ਲੱਗ ਗਈ, ਕੋਠੀਆਂ ਦੀ ਗੱਲ ਕਰਦੇ ਆ, ਬਹੁਤ ਛੇਤੀ ਅਮੀਰ ਹੋਣ ਦੀ ਗੱਲ ਕਰਦੇ ਆ। ਅਮੀਰ ਹੋ ਸਕਦੇ ਆ, ਕੋਠੀਆਂ ਕਾਰਾਂ ਦੇ ਮਾਲਕ ਹੋ ਸਕਦੇ ਆ, ਸੁੱਖ ਸਹੂਲਤਾਂ ਹੋ ਸਕਦੀਆਂ, ਪਰ ਸ਼ਾਂਤੀ, ਇੱਜ਼ਤ, ਪਿਆਰ, ਸਤਿਕਾਰ ਉਹ ਫਿਰ ਖੰਭ ਲਾ ਕੇ ਉੱਡ ਜਾਂਦਾ। ਮੈਂ ਬੇਨਤੀ ਕਰਦਾ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰਦੇ ਆ, ਤੁਸੀਂ ਮਾੜਾ ਜਿਹਾ ਦਿਮਾਗ ਆਪਦੇ ਸ਼ਾਂਤ ਕਰੋ। ਜੇ ਮੇਰੇ ਕੋਲੇ ਹਜ਼ਾਰਾਂ ਐਸੀਆਂ ਉਦਾਹਰਨਾਂ ਨੇ ਜਿਨ੍ਹਾਂ ਦੇ ਪੈਸੇ ਦੇ ਨਾਲ ਕਰੋੜਾਂ ਰੁਪਈਆ ਕਮਾਇਆ ਅੱਜ ਤੋਂ 20 ਸਾਲ ਪਹਿਲਾਂ, ਅੱਜ ਉਹਨਾਂ ਦੇ ਨਾ ਪੱਲੇ ਉਹਦੀ ਘਰ ਵਾਲੀ ਹੈ, ਨਾ ਉਹਨਾਂ ਦੇ ਪੱਲੇ ਲੋਕ ਨੇ, ਨਾ ਉਹਨਾਂ ਦੇ ਪੱਲੇ ਆਂਢ ਹੈ, ਨਾ ਉਹਨਾਂ ਦੇ ਪੱਲੇ ਗੁਆਂਢ, ਅਤੇ ਨਾ ਜਿਹੜੀ ਪਾਪਾਂ ਦੀ ਕਮਾਈ ਸੀ ਉਹ ਵੀ ਹੈ ਨਹੀਂ। ਅਤੇ ਬਹੁਤ ਸਾਰੇ ਨਸ਼ੇ ਤਸਕਰ ਜੇਲ੍ਹਾਂ ਦੇ ਵਿੱਚ ਆ ਅਤੇ ਬਹੁਤ ਸਾਰੇ ਖੁਦਕੁਸ਼ੀਆਂ ਕਰ ਗਏ, ਕਿਉਂਕਿ ਮਾੜੇ ਕੰਮ ਦਾ ਅੰਤ ਮਾੜਾ ਹੀ ਹੁੰਦਾ। ਹਾਂ, ਹੁਣ 4 ਦਿਨਾਂ ਕੋਈ ਚਾਂਦਨੀ ਹੋ ਸਕਦੀ ਹੈ, ਹੁਣ ਚਾਰ ਬੰਦੇ ਸਲੂਟ ਮਾਰ ਸਕਦੇ ਆ, ਵੱਡੀ ਗੱਡੀ 'ਚ ਰਹਿ ਸਕਦੇ ਆ, ਪਰ ਇਹ ਚਿਰਸਥਾਈ ਖੁਸ਼ੀ ਨਹੀਂ, ਇਹ ਚਿਰਸਥਾਈ ਤੁਹਾਡੀ ਸ਼ੋਹਰਤ ਨਹੀਂ, ਇਹ ਥੋੜ੍ਹ ਚਿਰੀ ਸ਼ੋਹਰਤ ਹੈ ਅਤੇ ਇਸ ਸ਼ੋਹਰਤ ਦਾ ਅੰਤ ਹੈ ਉਹ ਬਹੁਤ ਮਾੜਾ ਹੁੰਦਾ। ਮੈਂ ਬੜੇ ਐਸੇ ਲੋਕ ਦੇਖੇ ਨੇ ਜਿਨ੍ਹਾਂ ਨੇ ਗੈਰ ਕਾਨੂੰਨੀ ਕੰਮਾਂ ਦੇ ਨਾਲ ਲੋਕਾਂ ਨੂੰ ਡਰਾ ਕੇ, ਧਮਕਾ ਕੇ, ਕਤਲੋਗਾਰਤ ਕਰਕੇ ਪੈਸਾ ਤਾਂ ਕਮਾ ਲਿਆ, ਪਰ ਉਹ ਲੋਕ 5, 4, 7 ਸਾਲਾਂ ਦੇ ਪ੍ਰਾਹੁਣੇ ਹੁੰਦੇ ਆ, ਉਹ ਤੋਂ ਬਾਅਦ ਲੱਭੇ ਨਹੀਂ ਹੁੰਦੇ ਕਿਤੇ।